ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕਿਵੇਂ ਹੋ? ਸਭ ਠੀਕ ਠਾਕ? ਤੇ ਅਸੀਂ ਵੀ ਠੀਕ ਠਾਕ ਆ। ਤੇ ਬਾਕੀ ਤੁਸੀਂ ਵੇਖਣ ਹੀ ਡਏ ਹੋ, ਮੈਂ ਅੱਜ ਫੇਰ ਚੌਂਕੇ ਚ ਲਾਤਾ ਇਹਨਾਂ ਨੂੰ। ਉਦੋਂ ਭਾਂਡਾ ਬਣਾਇਆ ਸੀ ਤਾਂ ਲਾਇਆ ਸੀ, ਤੇ ਅੱਜ ਮੈਂ ਖੀਰ ਬਣਾਉਣ ਲੱਗੀ ਆ। ਤੇ ਆਂਦੇ ਸੀ ਵੀ ਖੀਰ ਖਾਣੀ ਆ, ਬਿਸਤਰੇ 'ਚ ਬੈਠੇ ਸੀ। ਆਂਦੇ ਅੱਜ ਠੰਡ ਬੜੀ ਆ ਬਾਹਰ, ਸਾਡੇ ਬਹੁਤ ਠੰਡ ਵਾ, ਧੁੰਦ ਵੀ ਹੁਣ ਦਿਨ ਇਹੋ ਜਿਹੇ ਆ ਵੀ ਧੁੰਦ ਬਾਰਾਂ ਵਜੇ ਲੱਥਦੀ ਆ, ਮਸਾਂ ਦੋ ਤਿੰਨ ਘੰਟੇ ਧੁੱਪ ਚੜ੍ਹਦੀ ਆ ਤੇ ਫੇਰ ਧੁੰਦ ਪੈਣੀ ਸ਼ੁਰੂ ਹੋ ਜਾਂਦੀ ਆ। ਤੇ ਇਹ ਆਰਡਰ ਮਾਰਨ ਡੇ ਸੀ ਬਿਸਤਰੇ 'ਚ ਬੱਚੇ ਵੀ, ਤੇ ਇਹ ਵੀ ਕਹਿਣ ਡੇ ਸੀ ਵੀ ਅੱਜ ਰੋਟੀ ਦੇ ਨਾਲ ਕੁਛ ਖਾਣ ਨੂੰ ਮਿੱਠਾ ਕੁਛ ਹੋ ਜੇ, ਤੇ ਫਿਰ ਮੈਂ ਨਾਲ ਹੀ ਲੈ ਆਈ ਆ, ਮੈਂ ਕਿਹਾ ਚਲੋ ਨਾਲ।
ਨਹੀਂ, ਮੈਂ ਆਰਡਰ ਨਹੀਂ ਮਾਰਿਆ, ਮੈਂ ਸਿਰਫ ਮਤਲਬ ਆਖਿਆ ਸੀ ਵੀ ਕੁਝ ਮਿੱਠਾ ਬਣ ਸਕਦਾ, ਤੇ ਮੈਨੂੰ ਇਹ ਥੋੜਾ ਪਤਾ ਸੀ ਵੀ ਮੈਨੂੰ ਬਣਾਉਣਾ ਪੈਣਾ ਆਪ ਹੀ ਉੱਠ ਕੇ।
ਆਹੋ ਆਹੋ, ਤੇ ਹੋਰ ਫਿਰ ਆ ਇੰਨਾ ਕੁਛ ਤੇ ਮੈਂ ਕੱਲੀ ਜੇ ਕਰਨ ਲੱਗਦੀ ਤੇ ਫਿਰ ਤੇ ਕਾਫੀ ਚਿਰ ਲੱਗ ਜਾਣਾ ਸੀ, ਤੇ ਇਹਨਾਂ ਨੇ ਡੀਕ ਡਾਕ ਕੇ ਸੌਂ ਵੀ ਜਾਣਾ ਸੀ। ਤੇ ਮੈਂ ਕਿਹਾ ਚੱਲ ਨਾਲ ਲੱਗੋ, ਤੇ ਨਾਲੇ ਗਾਜਰਾਂ ਕ੍ਰਸ਼ ਕਰ ਦੇਣਗੇ, ਤੇ ਨਾਲੇ ਮੈਂ ਇੱਕ ਬੰਨੇ ਮੈਂ ਫੁਲਕੇ ਲਾ ਲਾਂਗੀ ਤੇ ਇੱਕ ਬੰਨੇ ਮੈਂ ਖੀਰ ਧਰ ਦਾਂਗੀ। ਤੇ ਉਦਾਂ ਤੇ ਬੱਚੇ ਆਖਣ ਡੇ ਸੀ ਵੀ ਗਜਰੇਲਾ ਖਾਣਾ ਵਾ, ਤੇ ਗਜਰੇਲੇ ਵਾਸਤੇ ਦੁੱਧ ਜ਼ਿਆਦਾ ਚਾਹੀਦਾ ਏ, ਤੇ ਤਾਂ ਕਰਕੇ ਦੁੱਧ ਥੋੜਾ ਹੀ, ਚੱਲ ਦੋ ਤਿੰਨ ਕਿਲੋ ਦੁੱਧ ਹੈਗਾ ਸੀ, ਤੇ ਮੈਂ ਸੋਚਿਆ ਚਲੋ ਖੀਰ ਤੇ ਬਣਾਉਣੀ, ਵਿੱਚ ਗਾਜਰਾਂ ਪਾ ਲੈਨੇ ਤੇ ਗਾਜਰਾਂ ਦੀ ਖੀਰ ਬਣਾ ਲੈਨੇ ਆ। ਤੇ ਆਜੋ ਨਾਲੇ ਖੀਰ ਅਸੀਂ ਬਣਾਉਨੇ ਆ ਤੇ ਨਾਲੇ ਤੁਸੀਂ ਵੀ ਵੇਖੋ।
ਵੇਖਣਾ ਕੀ ਆ, ਆਹ ਤੇ ਦੋ ਬੱਚੇ ਜਿਹੜੇ ਉਦਾਂ ਹੀ ਉਦਾਂ ਅਜੇ ਪਤਾ ਨਹੀਂ ਖੀਰ ਕਦੋਂ ਬਣਨੀ ਤੇ ਕਦੋਂ ਨਹੀਂ ਬਣਨੀ, ਤੇ ਇਹ ਪਹਿਲਾਂ ਮੰਡਲੀ ਆਣ ਕੇ ਬੈਠ ਗਈ ਆ।
ਇਹ ਵੇਟ ਕਰਨ ਡੇ ਨੇ ਵੀ ਕਦੋਂ ਖੀਰ ਬਣੇ। ਇਹ ਤਿਆਰੀ 'ਚ ਨੇ ਵੀ ਕਦੋਂ ਖੀਰ ਬਣੇ ਤੇ ਕਦੋਂ ਸਾਡੀਆਂ ਪਲੇਟਾਂ 'ਚ ਪਵੇ। ਤਾਂ ਮੈਂ ਚੌਲ ਭਿਉਂ ਕੇ ਰੱਖੇ ਸੀ, ਦੋ ਢਾਈ ਕਿਲੋ ਦੁੱਧ ਹੋਣਾ ਵਾ ਤੇ ਤਿੰਨ ਹੀ ਲਾ ਲਓ ਇੱਕ ਹਿਸਾਬ ਦਾ। ਤੇ ਚੌਲ ਭਿਉਂ ਕੇ ਰੱਖੇ ਸੀ ਮੈਂ, ਤੇ ਹੁਣ ਇਹ ਮੈਂ ਚੌਲ ਜਿਸ ਤਰ੍ਹਾਂ ਖੀਰ ਬਣਾਈ ਦੀ ਏਦਾਂ ਚੌਲ ਵਿੱਚ ਪਾ ਦੇਣੇ ਆ, ਤੇ ਨਾਲ ਹੀ ਮੈਂ ਜਿਹੜੀਆਂ ਗਾਜਰਾਂ ਕ੍ਰਸ਼ ਕੀਤੀਆਂ ਹੋਣੀਆਂ ਉਹ ਪਾ ਦੇਣੀਆਂ ਵਾ। ਤੇ ਇਹ ਖੀਰ ਬਹੁਤ ਟੇਸਟੀ ਲੱਗਦੀ, ਸਿੰਪਲ ਖੀਰ ਵੀ ਸਵਾਦ ਲੱਗਦੀ ਆ, ਪਰ ਇਹ ਵਿੱਚ ਗਾਜਰਾਂ ਪਾ ਦਈਏ ਨਾ ਤੇ ਸਵਾਦ ਗਜਰੇਲੇ ਦਾ ਆਉਂਦਾ ਵਾ। ਹੁਣ ਜੇ ਦੁੱਧ ਨਾ ਹੋਏ ਜਿਹਦੇ ਕੋਲ ਜ਼ਿਆਦਾ ਤੇ ਗਜਰੇਲਾ ਨਹੀਂ ਖਾ ਸਕਦੇ, ਇਦਾਂ ਖੀਰ ਬਣਾ ਲਈਏ, ਦੋ ਕਿਲੋ ਦੁੱਧ ਵਿੱਚ ਬਣ ਜਾਂਦੀ ਆ ਤੇ ਟੇਸਟ ਵੀ ਗਜਰੇਲੇ ਦਾ ਆਉਂਦਾ ਹੈ ਤੇ ਖੀਰ ਦਾ ਸਵਾਦ ਵੀ ਦੂਣਾ ਹੋ ਜਾਂਦਾ ਏ, ਤੇ ਬਹੁਤ ਟੇਸਟੀ ਬਣਦੀ ਆ। ਤੁਹਾਨੂੰ ਅਸੀਂ ਬਣਾ ਕੇ ਦੱਸਦੇ ਆ, ਤੇ ਇਹਦਾ ਕਲਰ ਵੀ ਬਹੁਤ ਪਿਆਰਾ ਆਏਗਾ ਤੇ ਖਾਣ 'ਚ ਵੀ ਬਹੁਤ ਸਵਾਦ ਲੱਗੇਗੀ।
ਕਲਰ ਬਹੁਤ ਪਿਆਰਾ ਆਏਗਾ।
ਆਹੋ ਆਉਣਾ ਹੀ ਆ, ਵੇਖਿਓ ਸਹੀ ਤੁਸੀਂ।
ਵੇਖਣੀ ਡਏ ਆ, ਮੈਂ ਉਹਦਾ ਵੇਖਣੀ ਡਏ ਜਦੋਂ ਰਸੋਈ 'ਚ ਆਇਆ ਵਾਂ।
ਆ ਨਹੀਂ ਨਹੀਂ, ਤੁਸੀਂ ਹਾਂ ਕੰਮ ਮੁਕਾਓ ਤੇ ਫਿਰ ਤੁਸੀਂ ਫ੍ਰੀ ਆ, ਫਿਰ ਮੈਂ ਨਾਲ ਫੁਲਕੇ ਲਾਈ ਜਾਵਾਂਗੀ ਨਾ, ਤੇ ਨਾਲ ਤੁਸੀਂ ਫੁਲਕੇ ਖਾ ਲਿਓ ਪਹਿਲਾਂ ਤੇ ਬਾਅਦ ਵਿੱਚ।
ਆ ਪਹਿਲਾਂ ਆਹ ਕੰਮ ਕਰਾ ਫਿਰ ਫ੍ਰੀ ਆ, ਬਾਅਦ 'ਚ ਕੜਛੀ ਮਾਰੀ ਜਾਈ ਤੂੰ ਵੀ ਤਾਂ ਵੀ ਫ੍ਰੀ ਆ।
ਨਹੀਂ ਨਹੀਂ, ਕੜਛੀ ਮੈਂ ਆਪੇ ਮਾਰ ਲਾਂਗੀ ਨਾਲ ਨਾਲ। ਬਸ ਇਹ ਆ ਵੀ ਫਿਰ ਮੈਂ ਫੁਲਕੇ ਲਾਵਾਂਗੀ ਤੇ ਤੁਸੀਂ ਇੱਥੇ ਬੈਠੇ ਬੈਠੀਆਂ ਹੀ, ਮੈਨੂੰ ਇਹ ਸੁੱਖ ਹੋ ਜਾਂਦਾ ਰਸੋਈ ਦੇ ਵਿੱਚ ਵੀ ਚੱਲ ਮੈਂ ਏਦਾਂ ਫੁਲਕੇ ਲਾਉਣ ਦੀ ਹੋਵਾਂਗੀ ਤੇ ਇੱਥੇ ਇਹਨਾਂ ਨੂੰ ਚਟਾਈ ਵਿਛਾ ਦਈਦੀ ਆ ਤੇ ਨਾਲ ਹੀ ਬਹਿ ਕੇ ਫੁਲਕੇ ਖਾ ਲੈਂਦੇ ਨੇ। ਤੇ ਇੱਕ ਤੇ ਬਾਰ-ਬਾਰ ਮੈਨੂੰ ਅੰਦਰ ਨਹੀਂ ਜਾਣਾ ਪੈਂਦਾ, ਫੇਰੇ ਨਹੀਂ ਮਾਰਨੇ ਪੈਂਦੇ
ਉਦਾਂ ਨਾ ਇਹ ਰੋਟੀ ਖਾਣ ਦਾ ਮਜ਼ਾ ਭੁੰਜੇ ਬਹਿ ਕੇ ਬਹੁਤ ਹੁੰਦਾ, ਜਿੱਦਾਂ ਆਪਾਂ ਲੰਗਰ ਛਕਦੇ ਆ ਨਾ ਗੁਰਦੁਆਰਾ ਸਾਹਿਬ 'ਚ, ਇਦਾਂ ਹੀ ਜ਼ਿਆਦਾਤਰ ਤੇ ਇੱਥੇ ਚਟਾਈ ਵਿਛਾ ਕੇ ਆਪਾਂ ਤੇ ਇੱਥੇ ਬੈਠ ਕੇ ਤੇ ਛਕੀ ਜਾਈਦਾ ਵਾ ਵਾਰੀ ਸਿਰ, ਜਿਹਨੇ ਮੱਝ ਬਣ ਜਾਣੀ ਆ।
ਰਸੋਈ 'ਚ। ਹੂੰ ਨਾਲੇ ਫਿਰ ਮੈਨੂੰ ਸੁੱਖ ਹੋ ਜਾਂਦਾ ਨਾ, ਮੈਨੂੰ ਇਹ ਹੁੰਦਾ ਹੈ ਵੀ ਉਦਾਂ ਮੈਨੂੰ ਫਿਰ ਇੱਕ ਫੁਲਕਾ ਲਾ ਕੇ ਏਡੀ ਦੂਰ ਜਾਣਾ ਪੈਂਦਾ ਏ, ਤੇ ਏਦਾਂ ਮੈਂ ਆਵਾਜ਼ ਮਾਰ ਲੈਣੀ ਆ ਲਾਗੇ ਸਾਰਿਆਂ ਨੂੰ, ਵਾਰੋ ਵਾਰੀ ਆਈ ਜਾਂਦੇ ਨੇ ਤੇ ਫੁਲਕਾ ਛਕੀ ਜਾਂਦੇ ਨੇ।
ਹਾਂ, ਜਿੱਦਾਂ ਸੰਤੁਸ਼ਟੀ ਜੀ ਨਹੀਂ ਮਿਲਦੀ ਭੁੰਜੇ ਬੈਠ ਕੇ, ਆਪਾਂ ਦਾ ਤ੍ਰਿਪਤ ਹੋ ਜਾਂਦਾ ਵਾ ਐ ਮਨੋਂ ਤਨੋਂ, ਇਦਾਂ ਲੱਗਦਾ ਫੀਲ ਹੁੰਦਾ ਵਾ ਜਦੋਂ ਹੇਠਾਂ ਬੈਠ ਕੇ ਰੋਟੀ ਖਾਂਦੇ ਹਾਂ। ਸਾਨੂੰ ਸ਼ੁਰੂ ਤੋਂ ਇਹ ਆਦਤ ਵਾ, ਬੜੀ ਵਾਰ ਖਾਧੀ ਆ ਮੰਜੇ ਤੇ ਬੈਠ ਕੇ ਵੀ, ਉਹਦਾ ਆਪਣਾ ਅਲੱਗ ਆਨੰਦ ਵਾ।
ਹੂੰ
ਤੇ ਭੁੰਜੇ ਬੈਠ ਕੇ ਜਦੋਂ ਆਪਾਂ ਖਾਂਦੇ ਆ ਪਰਿਵਾਰ ਦੇ ਨਾਲ, ਜਿੱਦਾਂ ਪਹਿਲਾਂ ਆਪਾਂ ਚੌਂਕੇ 'ਚ ਬੈਠ ਕੇ ਖਾਂਦੇ ਹੁੰਦੇ ਸਾਰਾ ਪਰਿਵਾਰ, ਉਹ ਉਹ ਤੇ ਦਿਨ ਚਲੋ ਮੁੜਨੇ ਨਹੀਂ ਹੁਣ, ਉਹ ਲੰਘ ਹੀ ਗਿਆ, ਸਮਾਂ ਹੀ ਲੰਘ ਗਿਆ।
ਹੂੰ ਚਲੋ ਹੁਣ ਚੌਂਕਾ ਤਾਂ ਗਿਆ, ਹੁਣ ਇਹ ਆ ਵੀ ਇੱਥੇ।
ਉਹ ਗੋਲਡਨ ਡੇ ਜਿੱਦਾਂ ਆਪਾਂ ਕਹਿੰਦੇ ਆ ਵੀ ਹੈਗੇ ਸੀ, ਉਹ ਬੀਤਦੇ ਗਏ, ਆਪਾਂ ਐਡਵਾਂਸ ਹੋ ਗਏ। ਚੌਂਕਿਆਂ 'ਚ ਬੈਠ ਕੇ ਚਾਹ ਪੀਣੀ, ਰੋਟੀ ਖਾਣੀ ਰਾਤ ਨੂੰ ਸਾਰੇ ਪਰਿਵਾਰ ਨੇ, ਤੇ ਉਹ ਸਮੇਂ ਚਲੋ ਬੀਤ ਗਏ ਆ। ਪਰ ਕਈ ਵਾਰ ਉਹ ਫੀਲ ਲੈ ਲਈਦਾ ਵਾ ਕਿ ਰਸੋਈ ਦੇ ਵਿੱਚ ਇੱਥੇ ਬੈਠ ਜਾਣਾ ਹੇਠਾਂ, ਤੇ
ਮੈਨੂੰ ਆਂਦੇ ਆ ਕਦੀ ਕਦੀ ਅੰਦਰ ਹੀ ਲਿਆ ਦੇ, ਮੈਂ ਕਿਹਾ ਨਹੀਂ ਰੋਟੀ ਇੱਥੇ ਆਣ ਕੇ ਖਾਓ, ਅੰਦਰ ਨਹੀਂ ਬੱਚੇ ਵੀ ਕਹਿਣਗੇ ਉੱਥੇ ਲਿਆ ਦਿਓ।
ਆਦਤ ਹੀ ਆ ਨਾ, ਜਿੱਦਾਂ ਦੀ ਆਪਾਂ ਆਦਤ ਪਾ ਲਾਂਗੇ ਉਵੇਂ ਦੀ ਹੋ ਜਾਂਦੀ ਹੈ।
ਆਹ ਤੇ ਮੈਂ ਕਿਹਾ ਨਹੀਂ ਇੱਥੇ ਆਣ ਕੇ ਫੁਲਕਾ ਛਕੋ, ਨਾਲ ਤੇ ਮੇਰੇ ਲਾਗੇ ਰੌਣਕ ਹੋ ਜਾਂਦੀ ਥੋੜੀ, ਤੇ ਚੱਲ ਰੌਣਕ ਰੌਣਕ ਖਾ ਜਾਂਦੇ। ਉਦਾਂ ਮੈਂ ਇਕੱਲੀ ਲੱਗੀ ਰਵਾਂ ਤੇ ਇਹ ਅੰਦਰੇ ਬਹਿ ਰਹਿੰਦੇ ਨੇ, ਤਾਂ ਕਰਕੇ ਆਖੀਦਾ ਵੀ ਚਲੋ ਮੇਰੇ ਲਾਗੇ ਆ ਜਾਣਗੇ ਤੇ ਇੱਥੇ ਫੁਲਕਾ ਛਕ ਲੈਣਗੇ।
ਕਿੱਦਾਂ ਨਾ ਉਹ ਮੁਹਾਵਰੇ ਪਹਿਲਾਂ ਲਿਖੇ ਹੁੰਦੇ ਸੀ ਨਾ, ਗਰਮਾ ਗਰਮ ਫੁਲਕੇ ਮੁਸ਼ਕ ਮਰੋੜ ਚਾਹ, ਚੌਂਕਿਆਂ ਉੱਪਰ ਲਿਖਿਆ ਹੁੰਦਾ ਸੀ। ਸਾਡੇ ਇੱਧਰ ਬੜਾ ਰਿਵਾਜ ਹੁੰਦਾ ਸੀ, ਤੁਹਾਡੇ ਤੇ ਪਤਾ ਨਹੀਂ ਬਾਕੀ ਕਿਹੜੇ ਕਿਹੜੇ ਇਲਾਕੇ 'ਚ ਹੁੰਦਾ, ਸਾਡੇ ਇੱਧਰ ਪਿੰਡਾਂ 'ਚ ਬੜਾ ਰਿਵਾਜ ਹੁੰਦਾ ਸੀ।
ਮੋੜ ਕੱਚੇ ਆ।
ਸਾਡਾ ਵੀ ਸਾਹਮਣੇ ਪੌੜੀ ਥੱਲੇ ਚੌਂਕਾ ਹੁੰਦਾ ਸੀ, ਉੱਥੇ ਵੀ ਕੰਧ ਤੇ ਸਪੈਸ਼ਲ ਪੇਂਟਰ ਕੋਲ ਲਿਖਵਾਇਆ ਹੁੰਦਾ ਸੀ, ਗਰਮਾ ਗਰਮ ਫੁਲਕੇ ਮੁਸ਼ਕ ਮਰੋੜ ਚਾਹ। ਲਗਭਗ ਮੈਂ ਬੜਿਆਂ ਘਰਾਂ 'ਚ ਦੇਖਿਆ ਛੋਟੇ ਹੁੰਦਿਆਂ ਨਾ, ਹਰ ਇੱਕ ਚੌਂਕੇ ਵਿੱਚ ਲਿਖਿਆ ਹੁੰਦਾ ਸੀ ਉਹ। ਤੇ ਉਹ ਇੱਕ ਤੇ ਅਲੱਗ ਹੀ ਤਰ੍ਹਾਂ ਦਾ ਜਿੱਦਾਂ ਸ਼ਾਮ ਦਾ ਸੈਲੀਬ੍ਰੇਸ਼ਨ ਹੋ ਜਾਂਦਾ ਹੁੰਦਾ ਵੀ ਰੋਟੀ ਪੱਕ ਰਹੀ ਆ, ਸਾਰਾ ਪਰਿਵਾਰ ਬੈਠ ਰਿਹਾ, ਕੋਈ ਅੱਗ ਬਾਲ ਰਿਹਾ ਵਾ, ਰੋਟੀ ਪਕਾ ਰਿਹਾ, ਕੋਈ ਫੜਾ ਰਿਹਾ ਵਾ, ਤੇ ਐਦਾਂ ਬਹੁਤ ਵਧੀਆ, ਬਹੁਤ ਮਜ਼ਾ ਆਉਂਦਾ ਹੁੰਦਾ ਸੀ। ਤੇ ਉਹ ਸਮੇਂ ਸਮੇਂ ਹੀ ਲੰਘ ਗਏ ਬਸ, ਜਿਉਂ ਜਿਉਂ ਐਡਵਾਂਸ ਹੁੰਦੇ ਗਏ ਉਹ ਸਾਰਾ ਆਪਾਂ ਛੱਡਦੇ ਗਏ ਆ, ਤੇ ਉਹਨਾਂ ਚੀਜ਼ਾਂ ਨੂੰ ਅੱਜ ਵੀ ਮਿਸ ਕਰੀਦਾ ਵਾ।
ਮੈਂ ਵੈਸੇ ਪਹਿਲਾਂ ਇੱਥੇ ਜਦੋਂ ਆਹ ਰਸੋਈ ਨਹੀਂ ਬਣੀ ਸਾਡੀ, ਪਹਿਲੀ ਪੁਰਾਣੀ ਰਸੋਈ ਹੁੰਦੀ ਸੀ, ਉਦੋਂ ਫਰਿੱਜ ਇੱਥੇ ਨਹੀਂ ਨਾ ਹੁੰਦੀ, ਤੇ ਮੈਂ ਸਿਆਲ ਦੇ ਵਿੱਚ ਮੰਜੀ ਇੱਥੇ ਛੋਟੀ ਮੰਜੀ ਆ ਜਾਂਦੀ ਹੁੰਦੀ ਸੀ, ਤੇ ਰਸੋਈ ਦੇ ਨਾਲ ਹੀ ਮੰਜੀ ਡਾਹ ਲੈਣੀ। ਉਦੋਂ ਸ਼ਹਿਰਾਜ ਵੀ ਛੋਟਾ ਜਿਹਾ ਹੁੰਦਾ ਸੀ, ਮੰਜੀ ਇੱਥੇ ਡਾਹ ਲੈਣੀ, ਇੱਥੇ ਲਾਗੇ ਬਿਸਤਰਾ ਪਾ ਲੈਣਾ, ਰਜਾਈਆਂ ਪਾ ਲੈਣੀਆਂ ਤੇ ਆਪ ਕੰਮ ਕਰਦੀ ਰਹਿਣਾ, ਤੇ ਇਹਨੂੰ ਇੱਥੇ ਰਜਾਈ 'ਚ ਖੇਡਦੇ ਰਹਿਣਾ ਇਹਨੇ। ਉਦੋਂ ਵੀ ਬੜਾ ਵਧੀਆ ਸਿਸਟਮ ਹੁੰਦਾ ਸੀ, ਤੇ ਉਦੋਂ ਦੀ ਇਹਨਾਂ ਨੂੰ ਆਦਤ ਪਈ ਆ ਤੇ ਇੱਥੇ ਰਸੋਈ 'ਚ ਆ ਜਾਂਦੇ ਨੇ ਮੇਰੇ ਲਾਗੇ।
ਚਲੋ ਕਿੰਨਾ ਕੰਮ ਰਹਿ ਗਿਆ ਹੁਣ?
ਹੁਣ ਬਸ ਆਹ ਗਾਜਰਾਂ ਤੁਸੀਂ ਕਰੋ ਤਿਆਰ ਤੇ ਗਾਜਰਾਂ ਵਿੱਚ ਪਾ ਦਿੰਨੇ, ਇਹਦੇ ਨਾਲ ਤੇ ਮੈਂ ਫੁਲਕੇ ਲਾਈ ਜਾਂਦੀ ਆ ਤੇ ਨਾਲੇ ਖੀਰ ਬਣ ਜਾਣੀ ਉਦੋਂ ਤੱਕ। ਦੁੱਧ ਨੂੰ ਗੜਕਾ ਆ ਗਿਆ, ਇਹ ਚੌਲ ਪੈ ਗਏ ਆ ਤੇ ਇੱਧਰ ਗਾਜਰਾਂ ਤਿਆਰ ਹੋ ਗਈਆਂ।
ਕਿੰਨਾ ਕਿੰਨਾ ਸਮਾਨ ਸੀ ਦੱਸ ਦਿਓ ਵੀ।
ਇਹ ਸਮਾਨ ਹੀ ਦੋ ਢਾਈ ਤਿੰਨ ਕਿਲੋ ਦੁੱਧ ਸੀ ਤੇ ਇਹਦੇ ਵਿੱਚ ਇੱਕ ਗਲਾਸ ਮੈਂ ਚੌਲ ਪਾਏ ਸੀ, ਤੇ ਫਿਰ ਹਾਂ ਹੁਣ ਗਾਜਰਾਂ ਵਾ, ਇਹ ਮੋਟੀਆਂ ਮੋਟੀਆਂ ਸੀ, ਚਾਰ ਪੰਜ ਕੁ ਗਾਜਰਾਂ ਸੀ, ਤੇ ਬਾਕੀ ਆਪਣੇ ਹਿਸਾਬ ਨਾਲ ਜ਼ਿਆਦਾ ਗਾਜਰਾਂ ਪਾਉਣੀਆਂ ਹੁਣ ਤੇ ਠੀਕ ਇੰਨੀਆਂ ਕੁ, ਵੈਸੇ ਇੰਨੀਆਂ ਕੁ ਇੰਨੇ ਦੁੱਧ 'ਚ ਤੇ ਇੰਨੀਆਂ ਕੁ ਨਹੀਂ ਸਰਨਾ ਵਾ। ਤੇ ਚਲੋ ਲਿਆਓ ਹੁਣ ਮੈਂ ਇਹਨਾਂ ਨੂੰ ਦੁੱਧ ਵਿੱਚ ਪਾ ਦਿੰਨੀ ਆ, ਨਾਲ ਨਾਲ ਹੀ ਇਹ ਵੀ ਗਲ ਜਾਣਗੀਆਂ।
ਆਹ ਹੁਣ ਗਾਜਰਾਂ ਪਾ ਦੇ ਲੱਗੀਆਂ ਤੇ ਇਹ ਰਿੱਝਦੀਆਂ ਰਹਿਣੀਆਂ ਵਾ ਤੇ ਗਲ ਜਾਣੀਆਂ ਇਦਾਂ ਹੀ। ਤੇ ਜਦੋਂ ਬਣ ਗਈ, ਪੱਕ ਗਈ ਤੇ ਵਿੱਚ ਫਿਰ ਬਾਅਦ ਵਿੱਚ ਮਿੱਠਾ ਪਾਵਾਂਗੇ, ਆਪਣੇ ਲੋੜ ਅਨੁਸਾਰ ਪਾ ਲਾਂਗੇ ਜਿੰਨਾ ਕੁ ਖਾਣਾ। ਉਦਾਂ ਗਾਜਰਾਂ ਦਾ ਵੀ ਹਨਾ ਮਿਠਾਸ ਹੁੰਦੀ ਗਾਜਰਾਂ 'ਚ ਵੀ, ਵਾਹਵਾ ਲਾਲ ਗਾਜਰਾਂ ਵਾ, ਥੋੜੇ ਪੈਣਾ ਮਿੱਠਾ, ਇੰਨਾ ਨਹੀਂ ਮਿੱਠਾ ਪਾ ਲਾਂਗੇ ਤੇ ਬਾਅਦ 'ਚ ਫਿਰ ਤਿਆਰ ਹੋ।
ਹੂੰ, ਇਹਨਾਂ ਤਾਂ ਆਪਣੀ ਹੁੰਦੀ।
ਉਦਾਂ ਤੇ ਵੈਸੇ ਵਿੱਚ ਸਮਾਨ ਸਮੂਨ ਬੜਾ ਪਾਈਦਾ ਵਾ, ਪਰ ਇਹ ਆ ਵੀ ਹੁਣ ਇਸ ਵੇਲੇ ਹੁਣ ਛੇਤੀ ਛੇਤੀ 'ਚ ਕੁਛ ਵੀ ਨਹੀਂ ਪਾਇਆ। ਗਰਮ ਚੀਜ਼ਾਂ ਜਿਹੜੀਆਂ ਹੁੰਦੀਆਂ ਵਾ, ਕਾਜੂ ਵਗੈਰਾ ਤੇ ਹਾਂ ਬਦਾਮ ਟੂਟੀ ਹੁੰਦੀ ਆ, ਉਹ ਜੋ ਮਰਜ਼ੀ ਪਾ ਲਓ ਵਿੱਚ, ਪਰ ਅਸੀਂ ਸਿੰਪਲ ਹੀ ਬਣਾਈ ਆ, ਕੁਛ ਵੀ ਨਹੀਂ ਹੋਣਾ ਪਾਇਆ।
ਆਹੋ, ਤੇ ਚਲੋ ਆਪ ਬਦਾਮ ਕੋ ਪਾ ਲਏ, ਕੋਈ ਕਾਜੂ ਪਾ ਲਏ, ਕੁਛ ਵੀ ਪਾਈ ਜਾਏ।
ਨਾਲੇ ਇਹ ਯਕਦਮ ਹੀ ਬਣੀ ਹੈ ਨਾ ਪਲੈਨਿੰਗ ਇਹਦੀ ਖੀਰ ਦੀ।
ਬਾਹਰ ਧੁੰਦ ਵੀ ਬਹੁਤ ਆ।
ਪਹਿਲਾਂ ਨਹੀਂ ਸੀ ਸਲਾਹ ਹੈਗੀ, ਗਾਜਰਾਂ ਵੀ ਲਿਆਂਦੀਆਂ ਸੀ ਜੂਸ ਵਾਸਤੇ ਵੀ ਚੱਲ ਜੂਸ ਬਣਾਵਾਂਗੇ, ਤੇ ਉਹ ਜਦੋਂ ਵੇਖਿਆ ਵੀ ਚੱਲ ਬਣਾ ਲੈਨੇ ਆ, ਬੱਚੇ ਵੀ ਆਂਦੇ, ਤੇ ਚੱਲ ਮੈਂ ਚੱਲ ਫਿਰ ਹੁਣ ਖੀਰ ਬਣਾ ਲੈਨੇ ਆ, ਜੂਸ ਫੇਰ ਸਹੀ ਕਿਤੇ।
ਹੈਂ, ਰੰਗ ਨਿਕਲਿਆ ਜੀ।
ਨਿਕਲਿਆ ਨਾ ਰੰਗ, ਵੇਖਿਓ ਹੁਣ ਇਹਦਾ ਟੇਸਟ ਬੜਾ ਲੱਗਦਾ ਏ।
ਸਿੰਪਲ ਖੀਰ ਖਾਧੀ ਨੂੰ ਤਾਂ ਬਹੁਤ ਟਾਈਮ ਹੋ ਗਿਆ।
ਹਾਂ, ਪਹਿਲਾਂ ਪਹਿਲਾਂ ਖਾਂਦੇ ਹੁੰਦੇ ਆ ਨਾ, ਤੇ ਬਾਅਦ ਵਿੱਚ ਫਿਰ ਜਦੋਂ ਆ ਪਹਿਲਾਂ ਆਨਰ ਲਾਉਂਦੇ ਹੁੰਦੇ ਸੀ, ਜਦੋਂ ਕੋਈ ਡੰਗਰ ਸੂਣਾ ਦਾ ਇਦਾਂ ਆਨਰ ਲਾਉਣਾ ਤੇ ਉਹ ਫਿਰ ਖੀਰ ਬਣਾਉਂਦੇ ਹੁੰਦੇ ਆ। ਤੇ ਜਦੋਂ ਫਿਰ ਇੱਕ ਦੋ ਵਾਰੀ ਇਦਾਂ ਗਾਜਰਾਂ ਪਾ ਕੇ ਬਣਾਈ ਤੇ ਫਿਰ ਉਹ ਟੇਸਟ ਲੱਗ ਗਿਆ ਮੂੰਹ ਨੂੰ, ਤੇ ਹੁਣ ਆਦਤ ਬਣ ਗਈ ਆ। ਤੇ ਹੁਣ ਜਦੋਂ ਵੀ ਖੀਰ ਬਣਾਉਣੀ ਆ ਤੇ ਭਾਵੇਂ ਦੋ ਹੀ ਗਾਜਰਾਂ ਪਾ ਲਈਏ ਨਾ, ਤੇ ਫਿਰ ਉਹ ਟੇਸਟ ਚੇਂਜ ਹੋ ਜਾਂਦਾ। ਤੇ ਹੁਣ ਇਦਾਂ ਹੀ ਬਣਾਈ ਦੀ ਆ। ਬਸ ਨਾਲ ਖੀਰ ਬਣ ਜਾਣੀ ਆ ਤੇ ਨਾਲ ਨਾਲ ਮੈਂ ਫੁਲਕੇ ਲਾ ਦੇਣੇ ਆ। ਪਹਿਲਾਂ ਰੋਟੀ ਖਾ ਲੈਣੀ ਇਹਨਾਂ ਨੇ ਤੇ ਬਾਅਦ ਵਿੱਚ ਖੀਰ ਖਾ ਲੈਣੀ ਆ।
ਨਹੀਂ, ਪਹਿਲਾਂ ਰੋਟੀ ਨਹੀਂ, ਨਾਲ ਹੀ ਰੋਟੀ ਤੇ ਨਾਲ ਹੀ ਖੀਰ।
ਅੱਛਾ, ਨਾਲੇ ਤਾਂ ਪਹਿਲਾਂ ਰੋਟੀ ਖਾਓਗੇ ਫੇਰ ਹੀ ਮਿੱਠੀ ਖੀਰ ਖਾਣ ਬਾਅਦ ਚ ਖਾਣੀ ਆ।
ਆਹੋ,
ਸੱਚ ਨਾ ਮੈਂ ਆਹ ਇੱਕ ਟ੍ਰਿਕ ਦੱਸਣੀ ਸੀ ਉਦਣ, ਇਹ ਨਾ ਉਦਣ ਮੈਂ ਲਾਉਣ ਡਈ ਹਾਂ ਕਾਹਦੀ, ਮੂਲੀਆਂ ਦੀ ਰੋਟੀ। ਹਾਂ, ਤੇ ਉਹਦੇ ਵਿੱਚ ਨਾ ਮਤਲਬ ਕਿ ਕਿੰਨਾ ਚਿਰ ਲੱਗ ਜਾਂਦਾ ਨਾ, ਤਵਾ ਖਾਲੀ ਵੇਸਟ ਜਾਂਦਾ, ਤੇ ਮੈਂ ਏਦਾਂ ਡਈ ਹਾਂ ਲਾਉਣ ਤੇ ਮੈਨੂੰ ਬੜਾ ਵਧੀਆ ਸਿਸਟਮ ਲੱਗਾ, ਤੇ ਮੈਂ ਕਿਹਾ ਚਲੋ ਮੈਂ ਨਾਲ ਸ਼ੇਅਰ ਕਰਨੀ ਆ ਤੁਹਾਡੇ ਵੀ, ਤੇ ਵਧੀਆ ਲੱਗਾ ਮੈਨੂੰ ਏਦਾਂ ਕਰਕੇ। ਤੇ ਜੇ ਛੇਤੀ ਛੇਤੀ ਹੋਏ ਰੋਟੀਆਂ ਲਾਉਣੀਆਂ ਹੁਣ ਮੂਲੀਆਂ ਵਾਲੀਆਂ, ਤੇ ਡਬਲ ਤੇ ਪੇੜੇ ਕਰੀਦਾ ਹੀ ਹੈ, ਤੇ ਏਦਾਂ ਕਰਕੇ ਏਦਾਂ ਡਬਲ ਪੇੜੇ ਕਰਕੇ ਡਬਲ ਡਬਲ ਕਰ ਲੈਣੀ ਆ, ਤੇ ਉਹਨਾਂ ਛੇਤੀ ਕੰਮ ਹੋ ਜਾਂਦਾ। ਤੇ ਏਦਾਂ ਧੂੜਾ ਲਾ ਕੇ ਨਾ, ਤੇ ਫਿਰ ਮੈਂ ਉਦੋਂ ਲਾਈਆਂ ਤੇ ਬੜੀਆਂ ਸੋਹਣੀਆਂ ਲੱਥ ਗਈਆਂ, ਤੇ ਇਹ ਨਾ ਟਾਈਮ ਨਹੀਂ ਵੇਸਟ ਹੋਇਆ। ਏਦਾਂ ਡਬਲ ਕਰਕੇ ਵੇਲ ਲਈਆਂ ਸੀ ਮੈਂ, ਤੁਹਾਨੂੰ ਦੱਸਣੀ ਆ।
ਦੱਸੋ।
ਹਾਂਜੀ, ਆਹ ਵੇਖੋ, ਤੇ ਬੜਾ ਛੇਤੀ ਛੇਤੀ ਕੰਮ ਨਿਬੜ ਗਿਆ, ਨਹੀਂ ਤੇ ਇਦਾਂ ਤਵਾ ਕਿੰਨਾ ਚਿਰ ਵੇਸਟ ਜਾਂਦਾ ਸੀ। ਪਹਿਲਾਂ ਲਾਉਣੀ ਇੱਕ, ਫਿਰ ਦੂਜੀ ਲਾਉਣੀ, ਇਦਾਂ ਵੇਟ ਕਰਨੀ। ਤੇ ਇਦਾਂ ਦੋ ਰੋਟੀਆਂ ਮੈਂ ਲਾ ਲਈਆਂ ਤੇ ਡੋਲੀ ਇਹਦੇ ਵਿੱਚ ਮੂਲੀਆਂ ਭਰ ਕੇ, ਤੇ ਜੇ ਆਲੂ ਜੋ ਵੀ ਜਿਹੜੀ ਵੀ ਪਰੌਂਠੀ ਬਣਾਉਣੀ ਹੋਏ, ਆਹ ਇੱਕ ਫੁਲਕਾ ਬਣ ਗਿਆ ਨਾ, ਨਾਲ ਹੀ ਆ ਵੀ ਬਣ ਗਿਆ। ਤੇ ਇਹਦੇ ਵਿੱਚ ਮੂਲੀਆਂ ਭਰ ਕੇ ਮੈਂ ਤੇ ਇਹਦੇ ਉੱਤੇ ਦੂਜੀ ਲਾ ਕੇ ਤੇ ਦਵਾ ਦਵ ਤਵੇ ਤੇ ਸੁੱਟ ਦਿੰਦੀ ਹਾਂ। ਤੇ ਜਦੋਂ ਕੁ ਨੂੰ ਉਹ ਬਣਨੀ, ਉਦੋਂ ਕੁ ਨੂੰ ਦੋ ਪੇੜੇ ਬਣਾ ਕੇ ਨਾ ਤੇ ਫੇਰ ਤਿਆਰ ਕਰ ਲੈਂਦੀ ਹਾਂ। ਤੇ ਬੜਾ ਟਾਈਮ ਘੱਟ, ਇੱਕ ਤੇ ਤਵਾ ਨਹੀਂ ਵੇਸਟ ਗਿਆ ਤੇ ਇੱਕ ਟਾਈਮ ਨਹੀਂ ਇੰਨਾ ਲੱਗਾ। ਨਹੀਂ ਤਾਂ ਪਹਿਲਾਂ ਪਹਿਲਾਂ ਕਿੰਨਾ ਚਿਰ ਇਦਾਂ ਪਹਿਲਾਂ ਦੋ ਵੇਲਣੀਆਂ, ਫਿਰ ਤਵਾ ਖਾਲੀ ਜਾਣਾ, ਫਿਰ ਦੂਜੀ ਵੇਲ ਕੇ ਫਿਰ ਇਦਾਂ ਪਰੌਂਠੀ ਬਣਾਉਣੀ। ਤੇ ਮੈਂ ਉਦੋਂ ਬੜਾ ਵਧੀਆ ਸਿਸਟਮ ਹੋਇਆ, ਤੇ ਹੁਣ ਮੈਂ ਇਦਾਂ ਹੀ ਕਰਨੀ ਹੁੰਦੀ ਆ। ਤੇ ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ, ਗੱਲ ਵਧੀਆ ਵਾ।
ਹੋ ਗਈ ਜੀ ਕੰਪਲੀਟ।
ਹਾਂਜੀ ਹਾਂਜੀ ਹੋ ਗਈ। ਬਸ ਮਿੱਠਾ ਮੈਂ ਪਾਤਾ ਹੈ, ਮੈਂ ਥੋੜਾ ਵਿੱਚ ਮਿਕਸ ਹੋ ਜੇ, ਬਾਕੀ ਖੀਰ ਬਣ ਗਈ। ਕਲਰ ਵੀ ਬਹੁਤ ਪਿਆਰਾ ਆ।
ਝੱਟ ਬਣ ਗਈ।
ਹਾਂ, ਲਾਗੇ ਇਹ ਨਾ ਕੜਛੀ ਮਾਰਦੇ ਰਹੀਏ ਨਾ, ਫਿਰ ਛੇਤੀ ਬਣ ਜਾਂਦੀ ਆ। ਤੇ ਆ ਮੈਂ ਕੜਛੀ ਹਿਲਾਈ ਗਈ ਆ ਤੇ ਉਹ ਫਿਰ ਚੌਲ ਵੀ ਵਿੱਚ ਘੁਲ ਗਏ ਆ ਤੇ ਗਾਜਰਾਂ ਵੀ ਘੁਲ। ਖੀਰ ਤੇ ਬਣ ਗਈ ਜੇ, ਤੇ ਹੁਣ ਮਿੱਠਾ ਚੈੱਕ ਕਰ ਲਈਏ। ਤੁਸੀਂ ਕਰੋਗੇ ਕਿ ਮੈਂ ਕਰਾਂ?
ਤੁਸੀਂ ਕਰੋ ਜਿੰਨਾ ਬਣਾਈ ਆ, ਸਾਡਾ ਕੀ ਹੈ।
ਲੈ, ਮਿੱਠਾ ਤਾਂ ਤੁਸੀਂ ਵੇਖਣਾ ਨਾ।
ਹਲਵਾਈ ਮਿੱਠਾ ਚੈੱਕ ਕਰਦਾ।
ਹਾਂ ਹਾਂ ਹਾਂ, ਬਹੁਤ ਸੋਹਣੀ ਸਮੈਲ ਆਉਂਦੀ ਆ।
ਸਾਡੇ ਕਿਸਮਤ ਸਮੈਲ ਹੀ ਜਾਉਦੀ ਕੱਲੀ।
ਨਹੀਂ, ਬੜੀ ਟੇਸਟੀ ਬਣੀ ਆ। ਪਰ ਇਹ ਜਦੋਂ ਇਹ ਇਦਾਂ ਰਹਿ ਜੇ ਨਾ ਪਈ, ਤੇ ਜਦੋਂ ਠੰਡੀ ਹੋ ਜੇ, ਤੇ ਸਵੇਰ ਨੂੰ ਜਦੋਂ ਠੰਡੀ ਹੋ ਗਈ ਨਾ ਖੀਰ, ਫਿਰ ਖਾਣ ਦਾ ਹੋਰ ਹੀ ਜ਼ਿਆਦਾ ਮਜ਼ਾ ਆਉਂਦਾ ਹੈ। ਚੱਲ ਸ਼ਰਾਜ, ਤੇ ਮੈਂ ਖੀਰ ਪਾਤੀ, ਹੁਣ ਠੰਡੀ ਹੋ ਜਾਏਗੀ ਨਾ ਤੇ ਫਿਰ ਖਾ ਲਈ, ਠੀਕ ਆ?
ਚਲੋ ਜੀ।
ਗਰਮ ਬੜੀ ਹੋ ਜਾਂ ਤੇ ਬਹਿ ਜਾ ਇੱਥੇ।
ਨਹੀਂ ਨਹੀਂ, ਬਾਹਰ ਹੈ ਖਾਣਾ।
ਕਿੱਦਾਂ ਫੜੇਗਾ? ਬਾਹਰ ਰੱਖ ਲਿਆ ਫਿਰ।
ਬਾਹਰ ਰੱਖ ਕੇ ਧੁੰਦ 'ਚ ਠੰਡੀ ਹੋ ਜਾਏਗੀ।
ਹਾਂ, ਠੰਡ ਬਾਹਰ
ਧੁੰਦ 'ਚ ਰੱਖ ਲਾ, ਠੰਡੀ ਹੋ ਜਾਏਗੀ।
ਘੁੰਮਦੇ ਘੁੰਮਦੇ ਠੰਡੀ ਹੋਏਗੀ।
ਘੁੰਮਦੇ। ਵਾਹ, ਇਹ ਵੀ ਤਕਨੀਕ ਵਧੀਆ ਵਾ। ਚਲੋ
ਚੱਲ ਹੁਣ ਤੁਸੀਂ ਵੀ ਬਹਿ ਜਾਓ ਤੇ ਤੁਹਾਨੂੰ ਵੀ ਰੋਟੀ ਨਾਲ ਮਿਲ ਜਾਂਦੀ ਹੈ ਨਾ।
Final over.
ਚਲੋ ਜੀ, ਆਪਣੀ ਵੀ ਵਾਰੀ ਆ ਗਈ ਜੇ ਹੁਣ। ਹੁਣ ਵੇਖੋ ਤੁਸੀਂ ਖਾ ਕੇ ਤੇ ਮਿੱਠਾ ਚੈੱਕ ਕਰੋ ਇਹਦਾ। ਮੈਂ ਵੀ ਬਹਿ ਜਾ ਇੱਥੇ।
ਮਿੱਠਾ ਚੈੱਕ ਕਰਨਾ ਤਾਂ ਨਾ ਹੀ ਆ, ਸਾਰਿਆਂ ਨੇ ਤੇ ਖਾ ਲਈ ਆ ਤੇ ਮਿੱਠਾ ਹੁਣ ਮਗਰ ਦਾ ਕੋਈ।
ਹਾਂਜੀ, ਲੈ ਮੇਨ ਤੇ ਮਿੱਠਾ ਤਾਂ ਤੁਸੀਂ ਦੱਸਣਾ ਨਾ।
ਅਖੀਰ ਤੇ ਮਿੱਠਾ ਕੌਣ ਪੁੱਛਦਾ ਹੁੰਦਾ? ਮਿੱਠਾ ਹੁੰਦਾ ਸ਼ੁਰੂ ਤੋਂ ਪੁੱਛਣਾ ਵੀ ਜਦੋਂ ਸ਼ੁਰੂ ਕਰਨਾ ਖਾਣਾ ਕੋਈ ਚੀਜ਼, ਉਹ ਪਹਿਲਾਂ ਪੁੱਛੀਦਾ ਮਿੱਠਾ ਕਿਵੇਂ ਦਾ, ਨਮਕ ਕਿਵੇਂ ਦਾ।
ਠੀਕ ਹੈ,
ਪਾਸ।
ਚਲੋ ਠੀਕ ਹੈ ਜੀ। ਚਲੋ ਠੀਕ ਆ ਜੀ, ਇਹ ਹੁਣ ਅੱਜ ਦਾ ਸਾਡਾ ਸਫ਼ਰ ਹੋ ਗਿਆ, ਸਫ਼ਰ ਹੋ ਗਿਆ, ਮਤਲਬ ਕਿ ਇਹਨਾਂ ਨੇ ਕੰਮ ਸ਼ੁਰੂ ਕੀਤਾ ਤੇ ਖੀਰ ਬਣ ਗਈ ਆ।
ਸਬਰ।
ਜੇ ਤੁਸੀਂ ਨਾ ਕਹਿੰਦੇ ਤੇ ਫਿਰ ਖੀਰ ਅੱਜ ਦਾ ਕੰਮ ਕੈਂਸਲ ਸੀ। ਤੇ ਚਲੋ ਹੁਣ ਤੁਹਾਡਾ ਧੰਨਵਾਦ, ਤੁਹਾਡੇ ਕਰਕੇ ਅਸੀਂ ਸਾਰਿਆਂ ਨੇ ਖੀਰ ਖਾਧੀ ਆ।
ਖੀਰ ਖਾਧੀ, ਹਾਂ, ਧੰਨਵਾਦ ਕਰਨਾ ਬਣਦਾ ਵੀ ਆ।
ਹਾਂ ਆਹੋ ਤੇ ਹੋਰ। ਤੇ ਇਹਦੇ ਨਾਲ ਹੀ ਸਾਡਾ ਅੱਜ ਦਾ ਵਲੌਗ ਇੱਥੇ ਖਤਮ। ਤੇ ਤੁਸੀਂ ਦੱਸਿਓ ਸਾਨੂੰ ਵੀ ਕਿਵੇਂ ਦਾ ਵਲੌਗ ਲੱਗਾ ਏ ਤੇ ਨਾਲੇ ਖੀਰ ਕਿਵੇਂ ਦੀ ਲੱਗੀ।
ਕੌਣ ਕੌਣ ਕੀ ਕੀ ਪਾਉਂਦਾ ਵਾ?
ਹਾਂ, ਨਹੀਂ ਉਹ ਤਾਂ ਪਤਾ ਹੀ ਕਿੰਨਾ ਕੁਛ ਪੈ ਜਾਂਦਾ ਏ, ਕੌਣ ਕੀ ਕੀ ਵੀ ਇਹਦੇ ਵਿੱਚ ਵੀ ਸਮਾਨ ਤੇ ਕਾਫੀ ਪੈ ਜਾਂਦਾ, ਡਰਾਈ ਫਰੂਟ ਜਿਹੜਾ ਫਰੂਟ ਹੁੰਦਾ ਵਾ, ਤੇ ਜੋ ਮਰਜ਼ੀ ਪਾ ਲਓ, ਠੂਠੀਆਂ ਰਗੜ ਕੇ ਪਾ ਲਓ ਜਾਂ ਬਦਾਮ ਬਦੂਮ ਜੋ ਮਰਜ਼ੀ ਪਾ ਲਓ।
ਅੱਛਾ,
ਪਰ ਅਸੀਂ ਸਿੰਪਲ ਹੀ ਬਣਾਈ ਕਿਉਂਕਿ ਯਕਦਮ ਹੀ ਤਿਆਰੀ ਕੀਤੀ ਸੀ, ਹੁਣੇ ਹੁਣੇ ਸਲਾਹ ਬਣੀ ਤੇ ਹੁਣੇ ਹੁਣੇ ਅਸੀਂ ਤਿਆਰੀ ਕਰ ਲਈ ਆ। ਤੇ ਬਸ ਜੀ, ਹੁਣ ਇਹ ਤੋਂ ਅੱਗੇ ਅਸੀਂ ਫੇਰ ਕੋਈ ਨਵੀਂ ਚੀਜ਼ ਬਣਾਵਾਂਗੇ, ਕੋਈ ਨਵੀਂ ਮਤਲਬ ਕਿ ਆਮ ਜਿਹੜੀਆਂ ਘਰੇਲੂ ਚੀਜ਼ਾਂ ਖਾਣ ਵਾਲੀਆਂ ਹੁੰਦੀਆਂ ਵਾ ਤੇ ਸਾਰੇ ਖਾਂਦੇ ਪੀਂਦੇ, ਉਹੀ ਚੀਜ਼ਾਂ ਕਿਸੇ ਕਿਸੇ ਦਿਨ ਕੋਈ ਨਾ ਕੋਈ ਬਣਾਵਾਂਗੇ ਤੇ ਉਹ ਸ਼ੇਅਰ ਕਰਾਂਗੇ, ਹਨਾ।
ਠੀਕ ਆ ਜੀ। ਘਰੇਲੂ ਚੀਜ਼ਾਂ ਹੀ।
ਹਾਂਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ, ਸਤਿ ਸ਼੍ਰੀ ਅਕਾਲ।